ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਮੇਜਰ ਸਿੰਘ ਜੀ, ਈ ਰਿਕਸ਼ਾ ਮੈਂ ਮੇਜਰ ਸਿੰਘ ਈ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਤਰਨਤਾਰਨ ਤੋਂ ਜੀ। ਇਹ ਜੀ ਸਾਨੂੰ ਹੀ ਨਾ ਘੰਟਾ ਘੰਟਾ, ਦੋ ਦੋ ਘੰਟੇ ਸਾਨੂੰ ਇੱਥੇ ਨੰਬਰ ਤੇ ਲੱਗਿਆ ਨੂੰ ਹੋ ਜਾਂਦਾ ਜੀ। ਤੇ ਜਿਹੜੇ ਬਾਹਰ ਦੀਆਂ ਗੱਡੀਆਂ, ਫਰਾਊ ਗੱਡੀਆਂ ਆਉਂਦੀਆਂ, ਉਹ ਇੱਥੋਂ ਲਾਗੋਂ ਸਾਡੇ ਭਰ ਕੇ ਸਵਾਰੀਆਂ ਤੇ ਲੈ ਜਾਂਦੇ ਆ ਜੀ। ਜਦੋਂ ਉਹਨਾਂ ਨੂੰ ਡੱਕੀਦਾ ਵਾ ਤੇ ਗਾੜੀਆਂ ਸਾਨੂੰ ਦਾਤਰ ਦਿਖਾਉਂਦੇ ਆ ਜੀ। ਤੇ ਅੱਜ ਸਾਡੇ ਇੱਕ ਬੰਦੇ ਨੇ ਉਹਨਾਂ ਨੂੰ ਡੱਕਿਆ, ਪਹਿਲਾਂ ਤਾਂ ਗਾਲੀ ਗਲੋਚ ਹੋਇਆ ਉਹਦੇ ਨਾਲ ਤੇ ਬਾਅਦ ਵਿੱਚ ਆ ਕੇ ਤੇ ਉਹਨੇ ਉਹਦੇ ਪਿੱਛੋਂ ਲਿਆ ਕੇ ਉਹਦੇ ਦਾਤਰ ਮਾਰਤੇ ਸਿਰ ਤੇ, ਇੱਕ ਬਾਂਹ ਤੇ ਵੱਜਾ ਤੇ ਇੱਕ ਦੋ ਸਿਰ ਤੇ ਵੱਜੇ ਜੀ। ਹਾਂਜੀ।
ਕਿੰਨੇ ਕਿੰਨੇ ਰਕਸ਼ੇ ਜਿਹੜੇ ਆਪਣੇ ਤੇ ਖਲੋਤੇ ਆ?
ਸਾਡੇ ਕੋਲ ਹੈਗੇ ਚਾਲੀ ਚਾਲੀ ਗੱਡੀਆਂ ਵਾਂ ਜੀ। ਹਾਂਜੀ, ਸਾਨੂੰ ਐਮਐਲਏ ਸਾਹਿਬ ਨੇ ਇਹ ਹਦਾਇਤ ਦਿੱਤੀ ਆ ਵੀ ਤੁਸੀਂ ਇੱਥੇ ਜਾਮ ਟ੍ਰੈਫਿਕ ਨਹੀਂ ਲਾਉਣੀ ਜੀ। ਸਾਡੀਆਂ ਦੋ ਗੱਡੀਆਂ ਤਿੰਨ ਇੱਥੇ ਲੱਗਦੀਆਂ ਜੀ, ਬਾਕੀ ਸਾਡੀਆਂ ਦੁਸਹਿਰਾ ਗਰਾਊਂਡ 'ਚ ਲੱਗਦੀਆਂ ਜੀ। ਸਾਡੀਆਂ ਦੋ ਗੱਡੀਆਂ ਇੱਥੋਂ ਚੱਲ ਜਾਂਦੀਆਂ ਤੇ ਦੋ ਵਾਪਸ ਆ ਜਾਂਦੀਆਂ ਜੀ। ਅਸੀਂ ਨੰਬਰ ਸਿਰ ਤੇ ਚੱਲਦੇ ਆ, ਸਾਨੂੰ ਘੰਟਾ ਘੰਟਾ ਹੋ ਜਾਂਦਾ ਜੀ ਇੱਥੇ ਨੰਬਰ 'ਚ ਲੱਗਿਆ ਨੂੰ ਜੀ। ਤੇ ਜਿਹੜੀਆਂ ਫਰਾਊ ਗੱਡੀਆਂ ਆਉਂਦੀਆਂ ਵਾ, ਉਹ ਗੇਟ ਤੋਂ ਬਹਾ ਕੇ ਸਵਾਰੀਆਂ ਲੈ ਆਉਂਦੇ ਆ, ਕਦੇ ਸਾਡੇ ਲਾਗੋਂ ਬਹਾ ਕੇ ਸਵਾਰੀਆਂ ਲੈ ਆਉਂਦੇ ਆ। ਅੱਜ ਇੱਕ ਨਾਨਕਸਰ ਮਹੱਲੇ ਦਾ ਇੱਕ ਮੁੰਡਾ ਵਾ ਜੀ, ਉਹਨੇ ਸਾਡੇ ਬੰਦੇ ਦੇ ਦਾਤਰ ਮਾਰਿਆ ਇਸੇ ਗੱਲ ਤੋਂ ਹੀ ਜੀ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਚਾਹੁੰਦੇ ਆ ਜੀ ਸਾਡੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਇਨਸਾਫ ਮਿਲਣਾ ਚਾਹੀਦਾ। ਮਾਤੜ ਬੰਦਾ ਵਾ, ਨਿੱਕੇ ਨਿੱਕੇ ਉਹਦੇ ਬੱਚੇ ਆ ਜੀ। ਤੇ ਜਿਹੜੀ ਗੁਰਨਾਮ ਸਿੰਘ ਜੀ।
ਕੀ ਨਾਮ ਕੀ ਇਹਦੇ ਜਿਹਦੇ ਗੁਰੂ ਹੈ ਜਿਹਦੇ ਦਾਤਰ ਜਿਹਦੇ ਮਾਰੇ ਉਹਦਾ ਨਾਮ ਲੱਗਾ ਪਤਾ ਕੋਈ?
ਨਹੀਂ, ਉਹਦੇ ਨਾਂ ਦਾ ਨਹੀਂ ਜੀ ਪਤਾ ਜੀ।
ਪੁਲਿਸ ਨੇ ਗ੍ਰਿਫਤਾਰ ਕੀਤਾ ਕਿ ਨਹੀਂ ਅਜੇ?
ਹਾਂਜੀ, ਪੁਲਿਸ ਨੇ ਗ੍ਰਿਫਤਾਰ ਕੀਤਾ, ਅਸੀਂ ਫ- ਫੜ ਕੇ ਫੜਾ ਕੇ ਆਏ ਆ ਉਹਨੂੰ ਜੀ। ਉਹਦੀ ਗੱਡੀ ਵੀ ਉਹਦੇ ਅੰਦਰ ਲੱਗੀ ਆ ਜੀ। ਹਾਂਜੀ, ਤੇ ਅਸੀਂ ਚਾਹੁੰਦੇ ਆ ਕਿ ਜਿਹੜੀ ਆ ਇਦਾਂ ਫਰਾਊ ਗੱਡੀਆਂ ਤੁਰੀਆਂ ਫਿਰਦੀਆਂ ਵਾ, ਉਹਨਾਂ ਨੂੰ ਕੋਈ ਨਾ ਕੋਈ ਹਦਾਇਤ ਦਿੱਤੀ ਜਾਵੇ ਜਾਂ ਫੜ ਕੇ ਉਹਨਾਂ ਦੀਆਂ ਗੱਡੀਆਂ ਅੰਦਰ ਲਾਈ ਜਾਣ। ਸਾਨੂੰ ਐਮਐਲਏ ਸਾਹਿਬ ਨੇ ਆਖਿਆ ਵੀ ਤੁਸੀਂ ਇੱਥੇ ਸਿਰਫ ਦੋ ਤਿੰਨ ਗੱਡੀਆਂ ਲਾਉਣੀਆਂ ਜੀ। ਅਸੀਂ ਆਪਣੇ ਨੰਬਰ ਸਿਰ ਤੇ ਚੱਲਦੇ ਆ, ਸਾਰਿਆਂ ਕੋਲ ਸਾਡੇ ਕੋਲ ਲਾਇਸੈਂਸ ਆ ਜੀ, ਕੋਈ ਸਾਡੇ ਕੋਲ ਬੰਦਾ ਕੋਈ ਇਦਾਂ ਦਾ ਨਹੀਂ।